ਗੋਲੀਆਂ ਚੱਲੀਆਂ ਸੀ ਰੋਟੀ ਵਿੱਚ ਪਕੰਦੀਆਂ ਸੀ ਆਕੇ ਫੇਰੇ ਪਟਾਕੇ ਲੱਗੇ ਚਲੇ ਗਏ ਸਾਨੂੰ ਪਤਾ ਨਹੀਂ ਲੱਗਿਆ ਬਾਹਰ ਨਿਕਲ ਕੋਈ ਕਹਿਣ ਬਾਹਰ ਤੁਹਾਡੇ ਕੀ ਹੋਇਆ ਤੁਹਾਡੇ ਗੋਲੀਆਂ ਚੱਲੀਆਂ ਮੈਂ ਤਾਂ ਨਹੀਂ ਸਾਡੇ ਨਹੀਂ ਚੱਲੀਆਂ ਜਦ ਬਾਹਰ ਨਿਕਲੇ ਤਾਂ ਗੋਲੀਆਂ ਚੱਲੀਆਂ ਜੀ ਚਾਰ ਜਾਣੇ ਸੀਗੇ ਤੇ ਫੰਮਾ ਗੱਡੀ ਤੇ ਸਗੋਂ ਬੂ ਵੰਨ ਕੇ ਤਾਂ ਨੂੰ ਪਤਾ ਲੱਗਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਉੜਮੋਟ ਟਾਂਡਾ ਅਧੀਨ ਪੈਂਦੇ ਪਿੰਡ ਕੁਰਾਲਾ ਵਿਖੇ ਬੀਤੀ ਤੇਰ ਰਾਤ ਇੱਕ ਗੱਡੀ ਸਵਾਰ ਚਾਰ ਅਣਪਛਾਤੇ ਵਿਅਕਤੀਆਂ ਨੇ ਇੱਕ ਘਰ ਤੇ ਤਾਬੜ ਤੋਰ ਗੋਲੀਆਂ ਚਲਾ ਦਿੱਤੀਆਂ। ਤਰੀਬ 18 ਰੌਣਕ ਘਾਟ ਦੇ ਗੇਟ ਵਿੱਚ ਚਲਾ ਕੇ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ। ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਬੀਤੀ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ। ਜਿੱਥੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਗੋਲੀਆਂ ਚੱਲਣ ਦੇ ਨਾਲ ਹਲਕੇ ਵਿੱਚ ਦਹਿਸ਼ਤ ਭਰਿਆ ਮਾਹੌਲ ਬਣਿਆ ਹੋਇਆ ਹੈ। ਪਬਲਿਕ ਸਪੋਰਟ نیوز ਦੇ ਨਾਲ ਟਾਂਡਾ ਤੋਂ ਰੋਹਿਤ ਕੁਮਾਰ ਹਾਨੀ ਦੀ ਰਿਪੋਰਟ। ਮਾੜੀ ਕੀ ਗੱਲ ਵਾਪਰੀ ਕਿ ਨਾ ਗੋਲੀਆਂ ਚੱਲੀਆਂ ਸੀ ਰੋਟੀਆਂ ਪਕੰਦੀਆਂ ਸੀ ਆਕੇ ਫੇਰੀ ਪਟਾਕੇ ਲੱਗੇ ਚਲੇ ਗਏ। ਸਾਨੂੰ ਪਤਾ ਨਹੀਂ ਲੱਗਿਆ। ਬਾਹਰ ਨਿਕਲ ਕੋਈ ਕਹਿਣ ਬਾਹਰ ਤੁਹਾਡੇ ਕੀ ਹੋਇਆ ਤੁਹਾਡੇ ਗੋਲੀਆਂ ਚੱਲੀਆਂ ਮੈਂਕਰ ਨਹੀਂ ਸਾਡੇ ਨਹੀਂ ਚੱਲੀਆਂ ਜਦ ਬਾਹਰ ਨਿਕਲੇ ਤਾਂ ਗੋਲੀਆਂ ਚੱਲੀਆਂ। ਇੱਥੇ ਗੋਲੀਆਂ ਚੱਲੀਆਂ। ਫਾਟ ਕੇ ਦੇਵੇ। ਕੀ ਲੱਗਦਾ ਕੌਣ ਲੋਕ ਸੀ ਉਹ ਜਿਹੜੇ ਸ਼ਖਸੀਅਤਾਂ ਨੂੰ ਹਾਂਜੀ ਕੀ ਲੱਗਦਾ ਤੁਹਾਨੂੰ ਤੁਹਾਡੀ ਜਾਣ ਪਛਾਣ ਵਾਲੇ ਸੀ ਨਹੀਂ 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 ਮੂੰਹ ਬੰਨੇ ਦੇ ਸੀ ਸਾਡੀ ਲਗਲੇ ਗਵਾਂਢਨ ਕਿੱਲੀ ਚਾਰ ਜਾਨੇ ਸੀ ਤੇ ਪੰਜਵਾਂ ਗੱਡੀ ਤੇ ਸੀਗਾ ਮੂੰਹ ਬੰਨ ਕੇ ਦਾ ਕਾਨੂੰਨ ਨੂੰ ਪਤਾ ਲੱਗਾ ਗੋਲੀਆਂ ਜੀ ਗੇਟ 'ਚ ਮਾਰੀਆਂ ਹਾਂਜੀ ਹਾਂਜੀ ਗੇਟ 'ਚ ਕਿੰਨੀਆਂ ਗੋਲੀਆਂ ਲੱਗੀਆਂ ਗੇਟ ਦੇ ਵਿੱਚ ਗੇਟ ਦੇ ਵਿੱਚ ਉਹਨਾਂ ਨੇ ਕੀ ਹਾਂਜੀ ਹਾਂ ਕੀਤੀਆਂ ਉਹਨਾਂ ਨੇ ਕਿੰਨਾ ਹਾਂ ਸੋਲਾ ਚਤਾਰ ਰਜੇ ਕਰ ਵਿੱਚ ਕੋਣ ਕੋਣ ਮਜੇ ਸੀ ਉਸ ਵਲੇ ਮੇਰੀ ਪੁੱਤਰੀ ਤਾਂ ਮੈਂ ਅਸਗੀ ਤਾਂ ਨੋ ਮੇਰੀ ਚੁੱਲੀ ਤੁਹਾਡਾ ਬੇਟਾ ਬੇਟਾ ਮੇਰੇ ਲੱਗੇ ਗੋਡੀਆਂ ਦੇ ਚਗਾ ਭਾਈ ਮੁਰਿਆ ਨੂੰ ਉਹਨੇ ਮੈਨੂੰ ਦੱਸ ਕੇ ਕਿਹਾ ਵੀ ਮੰਮੀ ਮੈਂ ਅਥੇ ਜਰਾਕ ਜਾਣਾ ਮੈਨੂੰ ਕਰਦੀ ਜਾਂ ਰੋਟੀ ਖਾ ਲੈ ਪਹਿਨਾ ਹੁਣਾ ਸ਼ੂਗਰ ਘਰ ਖਾਣੀ ਸ਼ੂਗਰ ਨਹੀਂ ਤਾਂ ਭਾਈ ਮੋਰੀ ਲੱਗ ਜਾਈ ਜਾਂਗੀ ਕੇ ਇਹ ਕੇ ਇਹ ਦੀ ਤੁਹਾਡੇ ਬੇੜੀ ਦੀ ਕਿਸ ਨਰਿੰਜਿਸ਼ ਬਾਜੀ ਹੋਣੀ ਕੋਈ ਨਹੀਂ ਕੋਈ ਨਹੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ ਕੋਈ ਵੀ ਨਹੀਂ ਮੈਂ ਕਈ ਵਾਰ ਕਹਣਾ ਪਤਾ ਇਦਾਂ ਕਰਕੇ ਤਾਂ ਕੋਈ ਗੱਲ ਬਾਤ ਨਹੀਂ ਸਾਰੀ ਸੱਚੀ ਗੱਲਾਂ ਕਿੰਨੇ ਦੱਸਣ ਮੈਨੂੰ ਵੀ ਹਾਂ ਬਹੁਤ ਜਿਪੀਂਸ ਗਮੀ ਨੂੰ ਪੁਲਿਸ ਪਰਛਾਤ ਤੋਂ ਕੀ ਮੰਗ ਕਰਦੇ ਹੋ ਅਸੀਂ ਇਹ ਹੋਈ ਉਹ ਲੈ ਕੀਤਾ ਤੇ ਮੇਰੀ ਨੂੰਹ ਨੇ ਵੀ ਇਦਾਂ ਕਰਕੇ ਬੋਲੀਆਂ ਚਲੀਆਂ ਤੇ ਸਾਡੇ ਤੇ ਕਿੱਦਾਂ ਹੋਈ ਆਹ ਜੀ ਫੋਲ ਸਾਲਿਆਂ ਨੇ ਕੀਤਾ ਉਸ ਪਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਭਾਈ ਕਿਹਨੇ ਵੀ ਸਾਨੂੰ ਮਿਲਣਾ ਚਾਹੀਦਾ ਹਾਂ ਜੀ ਕਦਰ ਆ ਤੁਹਾਡੇ ਰੂਹੇ ਤਾਂ ਦੇ ਬੈਠੇ ਸੀ ਹਾਂ ਜੀ ਮੈਂ ਕੁਲਦੀਪ ਕੋ ਸਰਪੰਚ ਕਰਾ ਲਾ ਕਲਾਂ ਸਾਡੇ ਪਿੰਡ ਨੂੰ 10 ਵਜੇ ਸਾਨੂੰ ਫੋਨ ਆਇਆ ਕਿ ਤੁਹਾਡੇ ਪਿੰਡ ਫਾਇਰਿੰਗ ਹੋਈ ਹੈ ਤਾਂ ਅਸੀਂ ਮੈਂ ਔਰ ਮੇਰੇ ਹਸਬੰਦ ਦੋਨੋਂ ਗਏ ਹਾਂ ਤੇ ਜਾ ਕੇ ਅਸੀਂ ਦੇਖਿਆ ਕਿ ਗੇਟ ਤੇ 15 16 ਫਾਇਰ ਹੋਏ ਹੋਏ ਸਗੇ ਤੇ ਪਰ ਉਹ ਬੰਦੇ ਅਣਪਛਾਤੇ ਸਗੇ ਪਤਾ ਨਹੀਂ ਕੌਣ ਸਗੇ ਤੇ ਉਹ ਇਮੀਡੀਏਟਲੀ ਬਲ ਉਹ ਤਾਂ ਫਰਾਰ ਹੋ ਗਏ ਤਾਂ ਪਤਾ ਨਹੀਂ ਲੱਗਾ ਸਾਬਤ ਨਹੀਂ ਹੋਇਆ ਕੁਝ ਵੀ ਹਜੇ ਤੱਕ ਕਿ ਕੌਣ ਸਗੇ ਹੋ ਗਏ ਟਾਂਡਾ ਕਨਫਿਊਜ਼ ਟਾਂਡਾ ਬੋਸ ਹੁਤਾ ਦਿੱਤੇ ਉਹ ਐਟ ਅ ਟਾਈਮ ਪਹੁੰਚ ਗਏ ਬਹੁਤ ਕਵਿਕ ਸਰਵਿਸ ਸੀ ਕਿ ਉਹਨਾਂ ਦੀ ਤੇ ਹੁਣ ਤਫਤੀਸ਼ ਚੱਲੀ ਹੈ ਤਾਂ ਪਤਾ ਲੱਗ ਜਾਊਗਾ ਛੇਤੀ ਪੜ੍ਹ ਹੋ ਰਿਹਾ ਹੈ ਇਹਦੇ ਵਿੱਚ ਇਦਾਂ ਜੀ ਰਾਤ ਕੋਈ 9:58 ਦਾ ਟਾਈਮ ਹੈਗਾ ਜੀ ਅਸੀਂ ਉਹਦੇ ਵਿੱਚ ਲੱਗੇ ਹੋਏ ਆ ਜਿਹੜਾ ਚਾਰ ਨੌਜਵਾਨ ਜਿਹੜੇ ਗਲੀ ਦੇ ਵਿੱਚੋਂ ਨੰਘ ਕੇ ਜਿਹੜੇ ਜਾ ਕੇ ਫਾਇਰਿੰਗ ਕਰਕੇ ਆਏ ਨੇ ਜਿਸ ਦੇ 16 ਜਿਹੜੇ ਏਮਪਟੀ ਕਾਰਟਰਿਜ ਔਰ ਇੱਕ ਲਾਈਵ ਜਿਹੜਾ ਸਾਨੂੰ ਮਿਲਿਆ ਉਸ ਮੌਕੇ ਤੋਂ ਇਹਦੇ ਵਿੱਚ ਅਸੀਂ ਸਾਰਾ ਮੌਕਾ ਦੇਖਿਆ ਜੀ ਡੀਐਸਪੀ ਸਾਹਿਬ ਵੀ ਜਾ ਕੇ ਮੌਕਾ ਦੇਖ ਕੇ ਆਏ ਨੇ ਤੇ ਇਹਦੇ ਵਿੱਚ ਲੱਗੀਆਂ ਟੀਮਾਂ ਲੱਗੀਆਂ ਸੀਰੀਅਸ ਦੀ ਟੀਮ ਵੀ ਆਈ ਹੋਈ ਹੈ ਜੀ ਅਸੀਂ ਉਹ ਲੱਗੇ ਹੋਏ ਆ ਅ ਮੈਨੂੰ ਕਾਫੀ ਮੈਨੂੰ ਇਹਦੇ ਵਿੱਚ ਹੈਗਾ ਜੀ ਸਾਨੂੰ ਦੋ ਕੋ ਐਂਗਲ ਹੈਗੇ ਨੇ ਉੱਥੇ ਜੇ ਅਸੀਂ ਇਨਵੈਸਟੀਗੇਸ਼ਨ ਚੱਲੀ ਆ ਤੇ ਬਾਕੀ ਟੀਮਾਂ ਲੱਗੀਆਂ ਹੋਈਆਂ ਜੀ ਲੱਗਦਾ ਕਿਸੇ ਲੁੱਟ ਦੇ ਮਾਮਲੇ ਦੇ ਗਰਮਕ ਜਾਣ ਕੇ ਉਹ ਮਾਮਲਾ ਨਹੀਂ ਲੁੱਟ ਦਾ ਮਾਮਲਾ ਨਹੀਂ ਹੈਗਾ ਜੀ ਇਹਦੇ ਵਿੱਚ ਕੋਈ ਗੱਲ ਤਾਂ ਹੋਰ ਨਿਕਲੇਗੀ ਪਰ ਅਜੇ ਅਸੀਂ ਇਹਨੂੰ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਅਜੇ ਕੋਈ ਕਲੀਅਰ ਹੁੰਦੀ ਹੈ ਅਗਰ ਫਿਰ ਹੀ ਦੱਸ ਸਕਦੇ ਆ ਲekin ਸਾਡੀਆਂ ਟੀਮਾਂ ਦੇ ਕੋਲ ਕੁਝ ਹੈਗੇ ਨੇ ਜਿਹੜੇ ਮਤਲਬ ਸਾਡੇ ਕੋਲ ਪ੍ਰੋਗਰੈਸ ਹੈਗੀ ਆ। ਸਰ ਇਹ ਵੀ ਸਰ ਇਹਨਾਂ ਦੀ ਪ੍ਰਾਣੀ ਵੀ ਰੰਜੀਸ਼ ਹੈਗੀ। ਅਜੇ ਆਪਾਂ ਇਹਦੇ ਤੇ ਅਜੇ ਟੂ ਅਰਲੀ ਆ ਜਿਹਨ ਕਹਿ ਨਹੀਂ ਸਕਦੇ ਲੇਕਿਨ ਮਤਲਬ ਸਾਨੂੰ ਉਮੀਦ ਹੈ ਵੀ ਅਸੀਂ ਇਹਨੂੰ ਅੱਜ ਸ਼ਾਮ ਤੱਕ ਇਹਨੂੰ ਕਰ ਦਿਆਂਗੇ ਹੱਲ ਕਰ ਦਿਆਂਗੇ ਜੀ ਮੈਡਮ। ਅਰੈਸਟ ਕਰੀ ਅਰੈਸਟ ਕਰਤਾ ਨਹੀਂ ਜੀ ਅਜੇ ਕੋਈ ਅਰੈਸਟ ਨਹੀਂ